ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀਆਂ ਸਖਤ ਹਦਾਇਤਾਂ ਮੁਤਾਬਕ ਨਸ਼ਿਆਂ ਤੇ ਤੇ ਗੈਂਗਸਟਰਵਾਦ ਤੇ ਕਾਬੂ ਪਾਉਣ ਲਈ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਦੇ ਅਧਿਕਾਰੀਆਂ ਓਬਲੀਕ ਕਰਮਚਾਰੀਆਂ ਵੱਲੋਂ ਲਗਾਤਾਰ ਇਹ ਮੁਹਿੰਮ ਵਿੱਢੀ ਗਈ ਆ, ਜਿਸ ਦੇ ਤਹਿਤ ਹੁਣ ਡੀਸੀਪੀ ਸ਼੍ਰੀ ਮੰਡੇਰ ਸਾਹਿਬ, ਏਡੀਸੀਪੀ ਦੋ ਸ਼੍ਰੀ ਅਭਿਮਨਿਊ ਰਾਣਾ ਜੀ, ਸਰਵਨਦੀਪ ਜੀ, ਏਸੀਪੀ ਵੈਸਟ, ਐਸਐਚਓ ਕੰਟੋਨਮੈਂਟ ਅਤੇ ਐਸਐਚਓ ਰੋਬਨ ਮਸੀਹ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਹੋਇਆਂ ਇੱਕ ਕਮਲਜੀਤ ਕੌਰ ਉਰਫ ਮਾਸੀ, ਵਾਸੀ ਗੋਲਡਨ ਐਵਨਿਊ ਹਰਗੋਬਿੰਦਪੁਰ ਛੇਹਰਟਾ ਤੋਂ ਕਰੀਬ ਚਾਰ ਕਿਲੋ ਤੇ ਪੰਜ ਸੌ ਅੱਸੀ ਗ੍ਰਾਮ ਹੀਰੋਇਨ ਬਰਾਮਦ ਹੋਈ ਆ। ਇਹ ਔਰਤ ਆਪਣੇ ਜਵਾਈ ਜੁਗਰਾਜ ਸਿੰਘ ਪੁੱਤਰ ਪ੍ਰਤਾਪ ਸਿੰਘ ਦੇ ਨਾਲ ਰਲ ਕੇ ਸਿੱਧੇ ਸੰਪਰਕ ਵਿੱਚ ਪਾਕਿਸਤਾਨ ਦੇ ਨਸ਼ੇ ਤਸਕਰਾਂ ਦੇ ਨਾਲ ਹੈਗੀ ਸੀ। ਉੱਥੋਂ ਇਹ ਹੀਰੋਇਨ ਮੰਗਾ ਕੇ ਇੱਥੇ ਵੱਖ-ਵੱਖ ਇਲਾਕਿਆਂ 'ਚ ਸਪਲਾਈ ਕਰਦੀ ਸੀ, ਜਿਹਨੂੰ ਚਾਰ ਕਿਲੋ ਪੰਜ ਸੌ ਅੱਸੀ ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ। ਇਸੇ ਤਰ੍ਹਾਂ ਥਾਣਾ ਕੰਟੋਨਮੈਂਟ ਦੇ ਵਿੱਚ ਐਸਐਚਓ ਕੰਟੋਨਮੈਂਟ ਵੱਲੋਂ ਇੱਕ ਭਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਲਗਾਏ ਨਾਕੇ ਤੋਂ ਕਿ ਚਾਰ ਵਿਅਕਤੀ, ਇੱਕ ਵਿਸ਼ਾਲ ਕੁਮਾਰ, ਨਰੇਸ਼ ਕੁਮਾਰ, ਗੁਰਪ੍ਰੀਤ ਸਿੰਘ ਤੇ ਗੁਰਜੀਤ ਸਿੰਘ, ਇਹਨਾਂ ਚੋਂ ਇੱਕ ਬੰਦਾ ਕਾਰਾਂ ਦਾ ਕੰਮ ਕਰਦਾ, ਦੂਸਰੇ ਦੋ ਤਿੰਨੇ ਜਿਹੜੇ ਹੈ ਥਾਣੇ ਘਰਿੰਡੇ ਦੇ ਨੇ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਦੋ ਪਿਸਤੌਲ, ਇੱਕ ਤੀਹ ਬੋਰ, ਇੱਕ ਤਿੰਨ ਸੌ ਬਾਰਾਂ ਬੋਰ ਤੇ ਇੱਕ ਕਾਰ ਸਟੀਮ ਜਿਹਦੇ 'ਚ ਟਰੈਵਲ ਕਰ ਰਹੇ ਸੀ, ਉਹ ਕਾਬੂ ਕੀਤੇ ਨੇ। ਤੇ ਇਹਦਾ ਜਿਹੜਾ ਨਰੇਸ਼ ਕੁਮਾਰ ਆ, ਇਹਦਾ ਆਲਰੇਡੀ ਇੱਕ ਥਾਣੇ ਘਰਿੰਡੇ ਦੇ ਅਟੈਂਪਟ ਟੂ ਮਰਡਰ ਮੁਕੱਦਮੇ ਦੇ ਵਿੱਚ ਭਗੌੜਾ ਸੀਗਾ, ਉਹਨੂੰ ਕਾਬੂ ਕੀਤਾ। ਇਸ ਤਰ੍ਹਾਂ ਕਮਿਸ਼ਨਰ ਪੁਲਿਸ ਪੁਲਿਸ ਅੰਮ੍ਰਿਤਸਰ ਨੇ, ਇੱਥੋਂ ਦੇ ਅਧਿਕਾਰੀਆਂ ਨੇ ਤੇ ਸਮੁੱਚੀ ਟੀਮ ਨੇ ਆਪਣੀ ਨਸ਼ਿਆਂ ਦੇ ਖਿਲਾਫ ਤੇ ਤੇ ਗੈਂਗਸਟਰਵਾਦ ਦੇ ਖਿਲਾਫ ਆਪਣੀ ਵਚਨਬੱਧਤਾ ਨੂੰ ਪੂਰੇ ਕਰਦਿਆਂ ਹੋਇਆਂ ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਇਹਨਾਂ ਨੂੰ ਕਾਬੂ ਕੀਤਾ ਅਤੇ ਇਹ ਰਿਕਵਰੀਆਂ ਕੀਤੀਆਂ।
ਇੰਡੀਆ ਤੋਂ ਕੰਮ ਕਰ ਰਹੀ ਸੀ ਔਰ ਇਹਦੇ ਹੋਰ ਸਾਥੀ?
ਇਹਦਾ ਇਹਦਾ ਜਿਹੜਾ ਜਵਾਈ ਆ, ਉਹ ਲਗਾਤਾਰ ਅ, ਕੰਮ ਦੇ ਵਿੱਚ ਹੈਗਾ ਸੀਗਾ, ਜਿਹੜਾ ਪਾਕਿਸਤਾਨ ਨਸ਼ੇ ਤਸਕਰਾਂ ਦੇ ਨਾਲ ਉਹ ਇਨਵੋਲਵਡ ਹੈਗਾ। ਇਹ ਉਹਦੇ ਨਾਲ ਕਦੋਂ ਤੋਂ ਇਹਦਾ ਇਨ ਟੱਚ ਆ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਟੈਕਨੀਕਲ ਤੋਂ ਇਹਨੇ ਕਿੱਥੇ ਕਿੱਥੇ ਕੰਮ ਕੀਤਾ, ਬੈਕਵਰਡ ਤੇ ਫਾਰਵਰਡ ਜਿਹੜੀ ਇਨਵੈਸਟੀਗੇਸ਼ਨ ਆ, ਉਹ ਤੋਂ ਕਰਕੇ ਉਹਦਾ ਅਸੀਂ ਹਾਂਜੀ, ਜਵਾਈ ਫਰਾਰ।
ਜਵਾਈ ਫਰਾਰ ਹੈ ਜੀ?
ਕਿੰਨੇ ਕਨਸਾਈਨਮੈਂਟ ਸਰ ਆ ਚੁੱਕੇ ਨੇ ਫਿਲਹਾਲ ਤੱਕ ਦੀ ਗੱਲ ਕਰੀਏ ਪਾਕਿਸਤਾਨ ਤੋਂ?
ਇਹ ਤੋਂ ਇਹਨਾਂ ਦੇ ਦੱਸਣ ਮੁਤਾਬਕ ਦੋ ਤਿੰਨ ਪਹਿਲਾਂ ਕਨਸਾਈਨਮੈਂਟਸ ਆਈਆਂ ਨੇ, ਬਾਕੀ ਡਿਟੇਲਸ ਅਸੀਂ ਇਨਵੈਸਟੀਗੇਸ਼ਨ ਇਹਦੀ ਇਨਵੈਸਟੀਗੇਟ ਕਰ ਰਹੇ ਹਾਂ। ਜੋ ਐਗਜ਼ੈਕਟ ਹੋਵੇਗਾ, ਫਾਈਨਲ ਹੋਵੇਗਾ, ਉਹ ਆਪ ਨੂੰ ਦੱਸ ਦਿੱਤਾ ਜਾਵੇਗਾ।
ਸਰ, ਕਿੱਥੋਂ ਲੈ ਕੇ ਆਉਂਦੇ ਸੀ? ਬਾਰਡਰ ਦੇ ਅਹ, ਆਪਣਾ ਅਟਾਰੀ ਵਾਲੇ ਪਾਸੋਂ ਲੈ ਕੇ ਆਉਂਦੇ ਜਾਂ ਕਿਤੇ ਹੋਰ ਤੋਂ ਲੈ ਕੇ ਆਉਂਦੇ ਸੀ?
ਇਹ ਇਸੇ ਘਰਿੰਡਾ ਘਰਿੰਡਾ ਜਿਹੜਾ ਪੁਲਿਸ ਸਟੇਸ਼ਨ ਆ, ਉਸ ਏਰੀਏ ਦੇ ਵਿੱਚੋਂ, ਉੱਥੋਂ ਹੀ ਪਾਰ ਪਾਕਿਸਤਾਨ ਤੋਂ ਪਾਰ ਆਏ ਡਰੋਨ ਦੇ ਰਾਹੀਂ ਇੱਧਰ ਮੰਗਵਾ ਕੇ।
ਸਰ, ਇਹ ਤਿੰਨੇ ਆਰੋਪੀ ਇੱਕੋ ਪਿੰਡ ਦੇ, ਕਾਫੀ ਚਿਰ ਤੋਂ ਇਹਨਾਂ ਦਾ ਨੈਟਵਰਕ ਚੱਲ ਰਿਹਾ ਸੀ।
ਇਹ ਜਿਹੜੇ ਥੱਲੜੇ ਤਿੰਨੇ ਆਰੋਪੀ ਨੇ, ਵਿਸ਼ਾਲ, ਨਰੇਸ਼ ਹਾਂਜੀ, ਕੈਂਟ ਵਾਲਾ ਮੁਕੱਦਮਾ।
ਕੈਂਟ ਵਾਲਾ ਮੁਕੱਦਮਾ ਜੀ।
ਇਹਨਾਂ ਤੋਂ ਵੈਪਨਸ ਬੰਦੇ ਆ, ਉਹਨਾਂ ਦੇ ਖਿਲਾਫ ਐਜ਼ ਆਫ ਨਾਓ ਕੋਈ ਕ੍ਰਿਮੀਨਲ ਕੇਸਸ ਦਰਜ ਨਹੀਂ ਹੈਗੇ। ਇਹ ਇਨਵੈਸਟੀਗੇਸ਼ਨ ਆ, ਇਹਨਾਂ ਦੀ ਇੰਟਰੋਗੇਸ਼ਨ ਆ, ਉਹਦੇ ਚੋਂ ਜਿਹੜੀ ਗੱਲ ਸਾਹਮਣੇ ਆਵੇਗੀ ਉਹ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਮਹਿਲਾ ਦੇ ਵੱਲੋਂ ਸਪਲਾਈ ਕਿੱਥੇ ਕੀਤੀ ਜਾ ਰਹੀ ਸੀ ਇਹ ਹੀਰੋਇਨ?
ਉਹ।
ਉਹ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਆਪਣੇ ਉਹਨਾਂ ਨੇ ਸ਼ਹਿਰ ਦੇ ਵਿੱਚ ਸਪਲਾਈ ਕਰਨੀ।
ਮਹਿਲਾਵਾਂ ਨੂੰ ਕਿ ਜਾਂ ਫਿਰ ਬੰਦਿਆਂ ਨੂੰ ਕੀਤੀ ਜਾਂਦੀ?
ਉਹਨਾਂ ਦਾ ਇਹ ਨਹੀਂ ਹੁੰਦਾ, ਉਹਨਾਂ ਨੂੰ ਤਾਂ ਮਾੜੇ ਬੰਦਿਆਂ ਨੂੰ ਤਾਂ ਪੈਸਾ ਚਾਹੀਦਾ ਹੁੰਦਾ ਤੇ ਉਹਨਾਂ ਨੇ ਤਸਕਰੀ ਕਰਨੀ ਆ।
ਕਮਿਸ਼ਨਰ ਸਾਹਿਬ, ਇਹ ਇਸ ਔਰਤ ਦੇ ਖਿਲਾਫ ਪਹਿਲਾਂ ਵੀ ਕੋਈ ਕੇਸ ਹੈ ਜਾਂ ਇਹ ਪਹਿਲਾਂ ਕੇਸ?
ਨਹੀਂ, ਇਹ ਇਹਦੇ ਖਿਲਾਫ ਪਹਿਲਾਂ ਕੋਈ ਪਰਚਾ ਦਰਜ।
ਸਰ, ਮੇਰੇ ਖਿਆਲ 'ਚ ਅੰਮ੍ਰਿਤਸਰ 'ਚ ਪਹਿਲਾਂ ਵੀ ਜਿਹੜੇ ਐਡੀ ਘੱਟ ਮਿੰਟ ਕਵਰ ਜਾਂ ਹੈਰੋਇਨ ਕਵਰ ਹੋਈ ਹੈ ਲੇਡੀ ਕੋਲੋਂ?
ਮੇਰੀ ਮੇਰੀ ਟੈਨਿਓਰ ਦੌਰਾਨ, ਮੇਰੀ ਜਾਣਕਾਰੀ ਦੌਰਾਨ ਤੇ ਪਹਿਲਾਂ ਹੀ ਆ ਜਿਹੜੀ ਇਹ- ਇਹ- ਹਾਂ ਹਾਂ, ਇਸ ਸਾਲ ਦੇ ਵਿੱਚ ਪਹਿਲੀ ਆ, ਪਹਿਲੀ ਪਹਿਲੀ ਹੈ।
ਸਰ, ਮੇਨ ਇਹ ਕੰਮ ਕਰਦੀ ਕਿ ਜਵਾਈ ਕਰਦਾ ਸੀਗਾ?
ਜਵਾਈ ਵੀ ਕਰਦਾ ਤੇ ਇਹ ਵੀ ਕਰਦਾ। ਜਦੋਂ ਇਹ ਕਸਟਡੀ ਰੱਖ ਰਹੀ ਆ, ਜਦੋਂ ਇਹ ਨਾਲ ਉਹਨੂੰ ਸ਼ਹਿ ਦੇ ਰਹੀ ਆ, ਉਹਦੇ ਨਾਲ ਮਿਲੀ ਭੁਗਤਾ, ਤੇ ਇਹ ਨਹੀਂ ਕਿਹਾ ਜਾ ਸਕਦਾ ਵੀ ਉਹ ਕਰਦਾ, ਉਹ ਕਰਦਾ।
ਮੇਨ ਇਹਨਾਂ ਵਿੱਚ ਅੱਗੇ ਕੌਣ ਲੱਗਾ ਵਾ?
ਸਪਲਾਈ ਜੁਗਰਾਜ ਆ ਜਿਹੜਾ ਬਾਹਰੋਂ ਕਲੈਕਟ ਕਰਦਾ, ਇਹਦਾ ਜਵਾਈ ਆ, ਤੇ ਇਹ ਉਹਦੇ ਨਾਲ ਸਾਂਭ ਸੰਭਾਲ ਤੇ ਗਾਂਹ ਸਪਲਾਈ ਦੇ ਵਿੱਚ ਜਿਹੜੀ ਇਹ ਕੰਮ ਕਰਦੀ।
ਕਿੰਨੇ ਸਮੇਂ ਤੋਂ ਕੰਮ ਕਰ
ਇਹ ਡਿਟੇਲਸ ਵਰਕਆਊਟ ਕਰ ਰਹੇ ਆ, ਕਰੀਬ ਦੋ ਤਿੰਨ ਸਾਲਾਂ ਤੋਂ ਲਗਾਤਾਰ ਇਹਦੀ ਇਨਵੋਲਵਮੈਂਟ ਹੈਗੀ ਹੈ।
ਪਰਿਵਾਰ ਦੇ ਮੈਂਬਰ ਹੋਰ ਵੀ
ਪ੍ਰਾਪਰਟੀ ਸਰ ਇਹਨਾਂ ਦੀ ਕੋਈ ਡਰੱਗ ਮਨੀ?
ਹਾਂਜੀ।
ਕੋਈ ਪ੍ਰਾਪਰਟੀ, ਕੋਈ ਡਰੱਗ ਮਨੀ?
ਇਹਦੀ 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 ਵੀਹ ਹਜ਼ਾਰ ਡਰੱਗ ਮਨੀ ਬਣੀ ਆ ਤੇ ਪ੍ਰਾਪਰਟੀ ਜਿਹਦੀ ਅਸੀਂ ਉਹ ਡੇਟਾ ਲੈ ਰਹੇ ਹਾਂ, ਡਿਟੇਲਸ ਲੈ ਰਹੇ ਹਾਂ, ਜਿਹੜੀ ਵੀ ਉਹਨਾਂ ਨੇ ਨਸ਼ਿਆਂ ਤੋਂ ਪ੍ਰੋ- ਬਣਾਈ ਹੋਏਗੀ, ਉਹਨੂੰ ਅਸੀਂ ਅਠਾਹਠ ਐਫ ਦੇ ਤਹਿਤ ਜਿਹੜੀ ਪ੍ਰੋਪਰ ਕਰ
ਸਰ, ਜਿਹੜੀ ਹੈਰੋਇਨ ਆਈ ਹੈ, ਕੋਈ ਡਰੋਨ ਆਈ, ਕੋਈ ਬੋਲੇ ਕੁਝ ਬਗੇ?
ਡਰੋਨ ਨਹੀਂ ਆਈ ਆ, ਹਾਂਜੀ।
ਸਰ, ਜਿਹੜੇ ਵਿਅਕਤੀ ਹੈ, ਕਿੰਨੀ ਏਜ ਦੇ ਹੈਗੇ ਆ?
ਕਿਹੜੇ ਜੀ?
ਜਿਹੜੇ ਵਿਅਕਤੀ?
ਇਹ ਪੱਚੀ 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 ਛੱਬੀ ਛੱਬੀ ਸਾਲ ਦੇ ਆ ਜਿਹੜੇ ਵੈਪਨਸ ਵਾਲੇ ਹੈਗੇ ਨੇ।